ਮਨ ਬਿੱਲੀ। ਹੈਲੋ ਗਾਇਜ਼, ਅਸੀਂ ਅਰਲੀ ਮਾਰਨਿੰਗ ਉੱਠੇ, 5 ਵਜੇ ਉੱਠੇ ਸੀ ਹਨਾ ਆਪਾਂ, ਔਰ ਜਲਦੀ ਜਲਦੀ ਰੈਡੀ ਹੋਏ ਔਰ ਹੁਣ ਅਸੀਂ ਆ ਰਹੇ ਹਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਸਵੇਰੇ ਸਵੇਰੇ। ਪਹਿਲਾਂ ਆਉਣਾ ਸੀ ਪਰ ਅਸੀਂ ਲੇਟ ਹੋ ਗਏ ਕਿਉਂਕਿ ਥੱਕੇ ਬਹੁਤ ਜ਼ਿਆਦਾ ਸੀ ਕੱਲ੍ਹ ਸਫ਼ਰ ਤੋਂ, ਇਸ ਕਰਕੇ। ਸੋ ਜੈ ਮਾਤਾ ਦੀ। ਮਨਪ੍ਰੀਤ ਮੈਨੂੰ ਖਿੱਚ ਕੇ ਲਿਆਈ, ਵੀਡੀਓ ਸ਼ੂਟ ਨਹੀਂ ਕਰ ਸਕੇ। ਮੈਂ ਮੋਟੀ ਆ ਨਾ, ਕੋਈ ਨਹੀਂ, ਹੋ ਜਾਊ ਪਤਲੀ ਮਨਪ੍ਰੀਤ, ਰੱਬ ਰਾਖਾ ਹੋਵਾਂਗੇ। ਸੋ ਜਾ ਰਹੇ ਹਾਂ ਹੌਲੀ ਹੌਲੀ ਦਰਸ਼ਨਾਂ ਨੂੰ। ਆਓ ਸਾਰੇ ਤੁਹਾਨੂੰ ਵੀ ਕਰਾਉਣੇ ਆ। ਅੱਜ ਸਾਡਾ ਦੂਸਰਾ ਦਿਨ ਹੈ ਇੱਥੇ। ਹੁਣ ਸਾਨੂੰ ਜਾਚ ਆ ਗਈ, ਅਸੀਂ ਡਰਦੀਆਂ ਡਰਦੀਆਂ ਆਈਆਂ ਸੀ ਐਕਚੁਅਲੀ ਕੱਲੀਆਂ, ਸਾਨੂੰ ਪਤਾ ਨਹੀਂ ਸੀ ਆਉਣ ਬਾਰੇ। ਹੁਣ ਅਸੀਂ ਆ ਸਕਦੀਆਂ ਵਾ ਤੇ ਹੁਣ ਅਸੀਂ ਡਰ ਸਾਡਾ ਲਹਿ ਗਿਆ, ਜਦੋਂ ਮਰਜ਼ੀ ਆ ਸਕਦੇ ਆ। ਜੈ ਮਾਤਾ ਦੀ। ਬਸ।
ਥੱਲੇ ਲਾਈਟਾਂ ਲੱਗਣ ਲੱਗ ਪਈਆਂ ਨੇ।
ਜੈ ਮਾਤਾ ਦੀ, ਜੈ ਮਾਤਾ ਦੀ। ਫੋਨ ਨਾ ਖੋ ਕੇ ਲੈ ਜੀ। ਜੈ ਮਾਤਾ ਦੀ। ਆਂਦੀ ਹਰਮਨ ਤੂੰ ਹੀ ਨਾਲ ਲਮਕਿਆ ਹੋਇਆ। ਅਸੀਂ ਲੱਗੇ ਹਾਂ ਚਾਹ ਪੀਣ ਹੁਣ। ਸਵੇਰੇ ਮਾਤਾ ਰਾਣੀ ਦੇ ਦਰਸ਼ਨ ਕਰ ਆਏ। ਮਾਤਾ ਰਾਣੀ ਦੇ ਦਰਸ਼ਨ ਕਰਕੇ ਬਹੁਤ ਵਧੀਆ ਹੋਏ ਆ ਕਿਉਂਕਿ ਕੋਈ ਭੀੜ ਨਹੀਂ ਹੈਗੀ ਸੀ, ਬੜੇ ਆਰਾਮ ਨਾਲ ਦਰਸ਼ਨ ਕੀਤੇ। ਹੁਣ ਅਸੀਂ ਲੱਗੇ ਹਾਂ ਚਾਹ ਪੀਣ। ਚਾਹ ਪੀਣ ਤੋਂ ਬਾਅਦ ਅਸੀਂ ਰੂਮ 'ਚ ਜਾਵਾਂਗੇ, ਆਪਣਾ ਥੋੜਾ ਸਮਾਨ ਲੈ ਕੇ ਅਸੀਂ ਜਾਵਾਂਗੇ ਇੱਥੋਂ ਜਵਾਲਾ ਜੀ ਮਾਤਾ ਦੇ ਔਰ ਫਿਰ ਜਾਵਾਂਗੇ ਬਗਲਾ ਮੁਖੀ ਮਾਤਾ ਦੇ। ਨਾਲ ਨਾਲ ਤੁਹਾਨੂੰ ਵੀ ਲੈ ਕੇ ਜਾਊਂਗੀ, ਸਾਰਿਆਂ ਨੂੰ ਦਰਸ਼ਨ ਕਰਵਾਉਂਗੀ। ਜੈ ਮਾਤਾ ਦੀ। ਹਾਂਜੀ ਗਾਇਸ, ਹੁਣ ਅਸੀਂ ਚੱਲੇ ਆ ਜਵਾਲਾ ਜੀ ਮਾਤਾ ਤੇ, ਨਾਲੇ ਜਾਵਾਂਗੇ ਬਗਲਾ ਮੁਖੀ ਮਾਤਾ ਤੇ। ਤੇ ਬੱਸ ਸਟੈਂਡ ਜਾ ਰਹੇ ਹਾਂ ਅਸੀਂ, ਦੇਖਦੇ ਹਾਂ ਸਾਨੂੰ ਬੱਸ ਕਿਸ ਹਿਸਾਬ ਨਾਲ ਮਿਲਦੀ ਹੈ। ਜਾਵਾਂਗੇ ਤਾਂ ਬੱਸ ਤੇ, ਕਿਉਂਕਿ ਬੱਸ ਰਹਿਣੀ ਆ ਸਹੀ। ਆਧਾਰ ਕਾਰਡ ਇੱਥੇ ਯੂਜ਼ ਨਹੀਂ ਹੋਣਾ। ਸੋ ਯੂਜ਼ ਹੀ ਨਹੀਂ ਹੋਣਾ ਆਧਾਰ ਕਾਰਡ, ਕੀ ਕਰਨਾ ਆਪਾਂ?
ਆਧਾਰ ਕਾਰਡ ਲਿਆਂਦੇ ਹੀ ਨਹੀਂ। ਤਿਲਕ ਤਾਂ ਦੇਖ ਲਾਏ, ਨੱਕ ਤੇ ਵੀ ਲੱਗ ਰਹੇ ਨੇ ਉਹ ਤੁਹਾਡੀ ਭੈਣ ਨੂੰ ਏਡੇ ਏਡੇ ਤਿਲਕ।
ਹੋਰ? ਅਸੀਂ ਆ ਗਏ ਹਾਂ ਬੱਸ ਸਟੈਂਡ ਤੇ, ਤੇ ਹੁਣ ਲਵਾਂਗੇ ਬੱਸ, ਫਿਰ ਬੱਸ 'ਚ ਬਹਿ ਕੇ ਤੁਹਾਨੂੰ ਅੱਗੇ ਬਾਰੇ ਦੱਸਾਂਗੇ ਅਸੀਂ ਕਿਵੇਂ ਜਾਂਦੇ ਆ, ਕਿਉਂਕਿ ਕਈ ਭੈਣਾਂ ਸਾਡੇ ਵਰਗੀਆਂ ਹੈਗੀ, ਜੀ ਤਾਂ ਕਰਦਾ ਉਹਨੂੰ ਪਰ ਨਾ ਥੋੜਾ ਜਿਹਾ ਉਹ ਕਰ ਜਾਂਦੀਆਂ ਵੀ ਇਕੱਲੇ ਕਿਵੇਂ ਜਾਣਾ। ਸੋ ਹੁਣ ਇੱਥੋਂ ਜਵਾਲਾ ਜੀ ਮਾਤਾ ਤੇ ਜਾਣ ਵਾਸਤੇ ਅਸੀਂ ਬੱਸ ਦਾ ਪਤਾ ਕਰਦੇ ਹਾਂ। ਹਾਂਜੀ ਗਾਇਸ, ਅਸੀਂ ਬੱਸ ਲੈ ਚੁੱਕੇ ਹਾਂ, ਹੁਣ ਬਹਿ ਗਏ ਅਸੀਂ ਬੱਸ ਵਿੱਚ ਤੇ ਹੁਣ ਅਸੀਂ ਜਵਾਲਾ ਜੀ ਮਾਤਾ ਤੇ ਜਾਵਾਂਗੇ, ਫਿਰ ਅੱਗੋਂ ਦੇਖਦੇ ਹਾਂ ਬਗਲਾ ਮੁਖੀ ਮਾਤਾ ਤੇ ਜਾਣ ਬਾਰੇ।
ਜੈ ਮਾਤਾ ਦੀ, ਜੈ ਮੇਰੀ ਮਾਤਾ ਰਾਣੀ। ਅਸੀਂ ਆ ਚੁੱਕੇ ਹਾਂ ਜੀ ਜਵਾਲਾਮੁਖੀ ਮਾਤਾ ਦੇ ਤੇ ਹੁਣ ਚੱਲੇ ਆ ਅੰਦਰ ਦਰਸ਼ਨਾਂ ਵਾਸਤੇ। ਪਹੁੰਚ ਗਏ ਅਸੀਂ 7:30, 7:45 ਚੱਲੇ ਸੀ ਤੇ 9:30 ਵਜੇ ਪਹੁੰਚ ਗਏ ਹਾਂ। ਟਾਈਮ ਤਾਂ ਲੱਗਿਆ। ਖੈਰ, ਅਸੀਂ ਹੁਣ ਜਾ ਰਹੇ ਹਾਂ ਦਰਸ਼ਨਾਂ ਵਾਸਤੇ ਤੇ ਕਰਵਾਉਣੇ ਆ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ। ਜੈ ਮਾਤਾ ਦੀ। ਜਵਾਲਾ ਜੀ ਦਰਸ਼ਨਾਂ ਵਾਸਤੇ ਅਸੀਂ ਆਏ ਹਾਂ। ਜਵਾਲਾ ਜੀ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਮੰਦਿਰ ਦਾ ਦਵਾਰ ਆ, ਮੰਦਿਰ ਨੂੰ ਜਾਣ ਵਾਸਤੇ ਆ। ਮੇਰਾ ਅੱਜ ਦਾ ਵਲੌਗ ਬਣਾਉਣ ਦਾ ਜਿਹੜਾ ਮੇਨ ਮੋਟਿਵ ਇਹ ਸੀਗਾ ਵੀ ਕੁਝ ਭੈਣਾਂ ਭਰਾ ਜਿਹੜੇ ਜਾਣਾ ਚਾਹੁੰਦੇ ਆ, ਕਈਆਂ ਨੂੰ ਨਹੀਂ ਰਸਤੇ ਦਾ ਪਤਾ, ਕਈ ਕਦੇ ਨਹੀਂ ਗਏ, ਉਹਨਾਂ ਵਾਸਤੇ ਹੀ ਬਣਾਇਆ ਵਾ ਕਿ ਬੱਸ ਹਰ ਜਗ੍ਹਾ ਤੋਂ ਮਿਲਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬੱਸ ਤੇ ਵੀ ਆਰਾਮ ਨਾਲ ਜਾ ਸਕਦੇ ਆ। ਜੇ ਕੋਈ ਆਪਣੀ ਕਨਵੈਂਸ ਜਾਣਾ ਚਾਹੁੰਦਾ, ਬਹੁਤ ਵਧੀਆ ਗੱਲ ਆ, ਅਦਰਵਾਈਜ਼ ਬੱਸ ਤੇ ਵੀ ਜਾ ਸਕਦੇ ਆ। ਮਨਪ੍ਰੀਤ ਨੇ ਤਾਂ ਅੱਜ ਬਹੁਤ ਫੁੱਲ ਵੇਖੇ ਆ, ਪੇੜ ਪੌਦੇ ਵੇਖੇ ਆ। ਛੋਟੀ ਹਕੀਮਣੀ ਅੱਜ ਕੱਲ੍ਹ ਦਵਾਈਆਂ ਦਾਰੂ ਬਹੁਤ ਬਣਾਉਂਦੀ ਆ, ਲੋਕਾਂ ਨੂੰ ਦਵਾਈ ਦਿੰਦੀ ਆ ਇਹ। ਜਿਹਨੇ ਵੀ ਮੈਡੀਸਿਨ ਲੈਣੀ ਹੋਵੇ, ਇਹਦੇ ਕੋਲੋਂ ਲੈ ਸਕਦਾ ਵਾ। ਇਹ ਜੜੀਆਂ ਬੂਟੀਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਆ। ਹਰ ਇੱਕ ਆ ਫਲਾਨੀ ਜੜੀ ਬੂਟੀ ਆ, ਆ ਫਲਾਨੀ ਜੜੀ ਬੂਟੀ ਆ। ਅਸੀਂ ਆਏ ਆ ਜਵਾਲਾਮੁਖੀ ਮਾਤਾ ਦੇ ਮੰਦਿਰ, ਚੜ੍ਹਾਈ ਕਰ ਰਹੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ ਸਾਰਿਆਂ ਨੂੰ। ਮਾਤਾ ਰਾਣੀ ਖੁਸ਼ੀਆਂ ਬਖਸ਼ੇ। ਜਵਾਲਾ ਜੀ ਮਾਂ ਦਾ ਬਾਜ਼ਾਰ ਸਜਿਆ, ਦੇਖੋ ਵੀ ਕਿੰਨਾ ਬਾਜ਼ਾਰ ਸਜਿਆ ਹੋਇਆ, ਮਾਤਾ ਰਾਣੀ ਦਾ ਦਰਬਾਰ ਸਜਿਆ ਹੋਇਆ। ਜੈ ਮਾਤਾ ਦੀ। ਹੇ ਮਾਤਾ ਰਾਣੀ, ਸਾਨੂੰ ਰਸਤਾ ਨਹੀਂ ਲੱਭਿਆ, ਹੁਣ ਲੱਭਿਆ ਰਸਤਾ।
ਦਰਸ਼ਨ ਸਾਡੇ ਬਹੁਤ ਵਧੀਆ ਹੋਏ ਆ। ਮਾਤਾ ਰਾਣੀ ਦੇ ਦਰਸ਼ਨ ਅਸੀਂ ਆਰਾਮ ਨਾਲ ਕੀਤੇ, ਕੋਈ ਭੀੜ ਨਹੀਂ ਸੀ, ਬੜੇ ਹੀ ਆਰਾਮ ਨਾਲ ਅਸੀਂ ਮਾਤਾ ਦੇ ਦਰਸ਼ਨ ਕੀਤੇ। ਜੈ ਮਾਤਾ ਦੀ, ਜੈ ਮਾਂ ਜਵਾਲਾ ਜੀ। ਦਰਸ਼ਨ ਬਹੁਤ ਵਧੀਆ ਹੋਏ ਆ। ਗੋਰਖ ਟਿੱਲੇ ਅਸੀਂ ਜਾ ਨਹੀਂ ਸਕੇ ਕਿਉਂਕਿ ਮੈਂ ਥੋੜਾ ਜਿਹਾ ਚੜ੍ਹਾਈ ਚੜ੍ਹਨ ਤੋਂ ਥੱਕ ਗਈ ਤੇ ਕੁਛ ਮਨਪ੍ਰੀਤ ਪਤਾ ਨਹੀਂ ਕਿਉਂ, ਮੈਂ ਤਾਂ ਕਿਹਾ ਸੀ ਚੱਲ ਪਾ, ਪਰ ਫਿਰ ਮੇਰਾ ਮਨ ਬਣਿਆ ਤੇ ਮਨਪ੍ਰੀਤ ਨੇ ਕੈਂਸਲ ਕਰਤਾ। ਸੋ ਹੁਣ ਅਸੀਂ ਦਰਸ਼ਨ ਕਰ ਚੁੱਕੇ ਹਾਂ ਮਾਤਾ ਰਾਣੀ ਦੇ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਹੁਣ ਅਸੀਂ ਜਾਵਾਂਗੇ ਬਗਲਾ ਮੁਖੀ ਮਾਤਾ ਦੇ ਮੰਦਿਰ, ਕਿਉਂਕਿ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਖਿੱਚ ਪੈਦਾ ਹੋ ਰਹੀ ਹੈ ਜਾਣ ਦੀ ਤੇ ਮੈਂ ਉੱਥੇ ਜਾਣਾ ਆ। ਜੈ ਮਾਤਾ।
ਸਾਹਮਣੇ ਦੀਦੀ ਖੜੇ ਹੋਏ, ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਆਪਣਾ ਫੋਨ ਨਾ ਕਿਤੇ ਚੜਾ ਦੀ। ਮੈਂ ਨਾ ਪ੍ਰਸ਼ਾਦ ਵਾਲੀ ਟੋਕਰੀ 'ਚ ਆਪਣਾ ਫੋਨ ਰੱਖਿਆ ਸੀਗਾ, ਇਹ ਸੇਵਾ ਕਰਦੇ ਆ ਇੱਥੇ।
ਜੈ ਮਾਤਾ ਦੀ। ਅਸੀਂ ਜਾ ਆਏ ਹਾਂ ਜੀ, ਜਵਾਲਾ ਜੀ ਮਾਤਾ ਦੇ ਦਰਸ਼ਨ ਕਰ ਆਏ ਹਾਂ ਤੇ ਹੁਣ ਅਸੀਂ ਚੱਲੇ ਹਾਂ ਬਗਲਾ ਮੁਖੀ ਮਾਤਾ ਦੇ। ਬੱਸ ਵਿੱਚ ਬੈਠ ਗਏ ਹਾਂ ਤੇ ਪਹੁੰਚਦੇ ਹਾਂ ਹੌਲੀ ਹੌਲੀ, ਦੇਖਦੇ ਹਾਂ ਰਾਸਤੇ, ਸਾਨੂੰ ਪਤਾ ਨਹੀਂ ਹੈ, ਬਟ ਜਿਵੇਂ ਜਿਵੇਂ ਰਾਸਤੇ ਜਾਵਾਂਗੇ, ਜਿੱਥੋਂ ਬੱਸ ਲਵਾਂਗੇ, ਨਾਲ ਦੱਸਾਂਗੇ। ਇਹ ਹੈਗਾ ਜਵਾਲਾ ਜੀ ਮਾਤਾ ਦੇ ਬਿਲਕੁਲ ਆਪੋਜ਼ਿਟ ਮੰਦਿਰ ਆ, ਬੱਸ ਸਟੈਂਡ ਆ, ਸੌਰੀ ਮੰਦਿਰ ਬੋਲਤਾ ਮੈਂ, ਬੱਸ ਸਟੈਂਡ ਆ। ਬੱਸ ਸਟੈਂਡ ਤੋਂ ਬੱਸ ਮਿਲ ਜਾਂਦੀ ਆ ਡੇਰੇ ਦੀ, ਡੇਰੇ ਤੋਂ ਹੀ ਜਾਇਆ ਜਾਂਦਾ ਹੈ ਜੀ ਬਗਲਾ ਮੁਖੀ ਮਾਤਾ ਦੇ ਮੰਦਿਰ ਤੇ। ਗਾਇਜ਼, ਅਸੀਂ ਡੇਰਾ ਤੋਂ, ਬੱਸ ਸਟੈਂਡ ਤੋਂ ਬੱਸ ਲਈ ਹੈ ਕਾਂਗੜੇ ਦੀ ਔਰ ਕਾਂਗੜੇ ਦੀ ਬੱਸ ਜਿਹੜੀ ਆ ਉਹ ਬਗਲਾ ਮੁਖੀ ਲੈ ਕੇ ਜਾਊਗੀ। ਅਸੀਂ ਹੁਣ ਬੱਸ 'ਚ ਬੈਠ ਚੁੱਕੇ ਹਾਂ ਤੇ I don't know, ਮੈਨੂੰ ਨਹੀਂ ਪਤਾ ਤੇ ਕਿੰਨੇ ਕਿਲੋਮੀਟਰ ਆ ਉਹ। ਹੁਣ ਬੱਸ ਚੱਲੇਗੀ, ਫਿਰ ਪੁੱਛ ਕੇ ਪਤਾ ਲੱਗਿਆ ਕਿੰਨੇ ਕਿਲੋਮੀਟਰ, ਬਟ I think near ਹੀ ਆ ਬਗਲਾ ਮੁਖੀ ਮੰਦਿਰ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਸੋ ਅਸੀਂ ਹੁਣ ਜਾ ਰਹੇ ਹਾਂ ਉੱਥੇ ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗੀ ਕਿ ਕਿੱਥੇ ਜਾਣਾ। ਪਹੁੰਚ ਚੁੱਕੇ ਹਾਂ ਬਗਲਾ ਮੁਖੀ ਧਾਮ ਤੇ ਹੁਣ ਅਸੀਂ ਲੱਗੇ ਹਾਂ ਉਤਰਨ। ਜੈ ਜੈ ਮਾਤਾ ਦੀ ਜੀ। ਅਸੀਂ ਆ ਚੁੱਕੇ ਹਾਂ ਬਗਲਾ ਮੁਖੀ ਮਾਤਾ ਮੰਦਿਰ ਔਰ ਅਸੀਂ ਜਾ ਰਹੇ ਹਾਂ ਹੁਣ ਦਰਸ਼ਨ ਵਾਸਤੇ ਮਾਤਾ ਜੀ ਦੇ। ਪ੍ਰਸ਼ਾਦ ਲੈ ਲਿਆ ਤੇ ਹੁਣ ਅਸੀਂ ਕਰਾਂਗੇ ਦਰਸ਼ਨ ਮਾਤਾ ਜੀ ਦੇ। ਜੈ ਮਾਤਾ ਦੀ, ਜੈ ਬਗਲਾ ਮੁਖੀ ਮਾਂ। ਅੱਜ ਮਾਤਾ ਰਾਣੀ ਨੇ ਬੁਲਾਇਆ ਔਰ ਅਸੀਂ ਜਾ ਰਹੇ ਹਾਂ ਦਵਾਰ ਮਾਤਾ ਦੇ। ਇੱਥੇ ਬਗਲਾ ਮੁਖੀ ਮਾਤਾ ਜੀ ਦੇ ਅਸੀਂ ਦਰਸ਼ਨ ਕਰਨ ਵਾਸਤੇ ਅੰਦਰ ਜਾ ਰਹੇ ਹਾਂ। ਪੰਡਤ ਜੀ ਅੰਦਰ ਮਿਲਣਗੇ। ਜੈ ਮਾਤਾ ਦੀ। ਬਗਲਾ ਮੁਖੀ ਮਾਤਾ ਕੀ ਜੈ। ਜੈ ਮੰਦਿਰ ਬਗਲਾ ਮੁਖੀ ਮਾਤਾ ਜੀ ਦਾ ਦਰਸ਼ਨ ਅਸੀਂ ਕਰ ਆਏ ਹਾਂ। ਉਸ ਟਾਈਮ ਤੇ ਅੰਦਰ ਤੋਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਟਾਈਮ ਨਹੀਂ ਸੀ ਹੈਗਾ ਇੰਨਾ। ਜੈ ਮਾਤਾ ਦੀ, ਜੈ ਮੇਰੀ ਮਾਤਾ ਰਾਣੀ। ਜੈ ਮਾਤਾ ਦੀ। ਅਸੀਂ ਮਾਤਾ ਰਾਣੀ ਦੇ ਦਰਸ਼ਨ ਕਰ ਆਏ ਹਾਂ ਤੇ ਮਾਤਾ ਜੀ ਦਾ ਮੰਦਿਰ ਨੀਚੇ ਆ। ਅਸੀਂ ਹੁਣ ਲੈਣ ਲੱਗੇ ਆ ਬੱਸ, ਬੱਸ ਦੀ ਵੇਟ ਕਰ ਰਹੇ ਆ। ਉੱਪਰ ਆ ਕੇ ਨਾ ਸਾਹਮਣੇ ਹੀ ਬੱਸ ਮਿਲਦੀ ਆ ਜਿਹੜੀ ਕਾਂਗੜੇ ਤੋਂ ਆਉਂਦੀ ਆ ਤੇ ਚਿੰਤਪੁਰਨੀ ਜਾਂਦੀ ਆ। ਅਸੀਂ ਉਸ ਬੱਸ ਦਾ ਵੇਟ ਕਰ ਰਹੇ ਆ, ਬਸ ਖੜੇ ਹੋਏ ਆ। ਮਾਤਾ ਰਾਣੀ ਸੁੱਖ ਰੱਖੇ, ਛੇਤੀ ਬੱਸ ਆ ਜਾਵੇ। ਸਾਨੂੰ ਟਾਈਮਿੰਗ ਦਾ ਨਹੀਂ ਪਤਾ ਕਦੋਂ ਕਦੋਂ ਬੱਸ ਆਉਣੀ ਆ। ਕਰਦੇ ਹਾਂ ਇੰਤਜ਼ਾਰ। ਜੈ ਮਾਤਾ ਦੀ। ਗਾਇਜ਼, ਅਸੀਂ ਕੀਤੀ ਸੀ ਰੈਸਟ। ਹੁਣ ਚਿੰਤਪੁਰਨੀ ਪਹੁੰਚ ਕੇ 1 ਘੰਟਾ ਰੈਸਟ ਕੀਤੀ। 2 ਵਜੇ ਪਹੁੰਚੇ ਸੀ ਅਸੀਂ ਤੇ ਅਸੀਂ ਚਲੇ ਗਏ ਰੈਸਟ ਕਰਨ ਕਿਉਂਕਿ ਮਨਪ੍ਰੀਤ ਨੂੰ ਵੋਮਟਿੰਗਸ ਆ ਰਹੀਆਂ ਸੀਗੀਆਂ। ਤੇ ਹੁਣ ਅਸੀਂ ਜਾ ਰਹੇ ਹਾਂ ਸ਼ੀਤਲਾ ਮਾਤਾ ਮੰਦਿਰ। 4 ਵਜੇ ਬੱਸ ਚੱਲਣੀ ਆ। ਸ਼ੀਤਲਾ ਮਾਤਾ ਮੰਦਿਰ ਪਹੁੰਚ ਕੇ ਮੈਂ ਤੁਹਾਨੂੰ ਨਾਲ ਨਾਲ ਸਾਰਾ ਕੁਝ ਡਿਟੇਲ ਦਊਂਗੀ। ਚਿੰਤਪੁਰਨੀ ਬੱਸ ਸਟੈਂਡ ਤੋਂ ਹੀ ਸ਼ੀਤਲਾ ਮਾਤਾ ਮੰਦਿਰ ਦੀ ਬੱਸ ਜਾਂਦੀ ਆ। ਇੱਥੋਂ ਜਸਟ ਜ਼ਿਆਦਾ ਨਹੀਂ, 3 ਕਿਲੋਮੀਟਰ ਦੂਰ ਆ, ਬਟ ਪੈਦਲ ਚੱਲਣ ਕਰਕੇ ਅਸੀਂ ਜਿਹੜਾ ਹੈਗਾ ਕਿ ਪੈਦਲ ਚੱਲ ਨਹੀਂ ਹੋਣਾ ਤੇ ਸੋ ਸਾਨੂੰ ਰਸਤਾ ਵੀ ਨਹੀਂ ਪਤਾ। ਹੁਣ ਜਾਂਦੇ ਹੋਏ ਵੇਖਦੇ ਹਾਂ ਤੇ ਫਿਰ ਅਸੀਂ ਉਸ ਤੋਂ ਬਾਅਦ ਦੇਖਾਂਗੇ ਆਉਂਦੇ ਹੋਏ ਕਿ ਅਸੀਂ ਪੈਦਲ ਚੱਲ ਕੇ ਆਉਣੇ ਆ ਕਿ ਅਸੀਂ ਕੋਈ ਸਵਾਰੀ ਲੈਣੀ ਆ। ਜੈ ਮਾਤਾ ਦੀ ਜੀ। ਅਸੀਂ ਪਹੁੰਚੇ ਹਾਂ ਸ਼ੀਤਲਾ ਮਾਤਾ ਮੰਦਿਰ। ਸਾਨੂੰ ਨਾ ਅੱਗੇ ਬੱਸ ਖੜੀ ਸੀ, ਫਰੰਟ ਗੇਟ ਦਾ ਪਤਾ ਨਹੀਂ ਲੱਗਾ ਤੇ ਅਸੀਂ ਹੁਣ ਬੈਕ ਗੇਟ ਤੋਂ ਆ ਰਹੇ ਹਾਂ ਤੇ ਸਾਨੂੰ ਇੱਕਦਮ ਯਾਦ ਆਇਆ ਕਿ ਉਹ ਬੱਸ 'ਚ ਤਾਂ ਭੀੜ ਬਹੁਤ ਸੀ, ਵਲੌਗ ਨਹੀਂ ਕੰਟੀਨਿਊ ਕਰ ਸਕੇ ਤੇ ਚਲੋ ਇੱਥੇ ਕਰਦੇ ਹਾਂ ਹੁਣ। ਸੋ ਅਸੀਂ ਬੈਠ ਕੇ ਵਲੌਗ ਕੰਟੀਨਿਊ ਕਰ ਰਹੇ ਹਾਂ ਕਿ ਅਸੀਂ ਹੁਣ ਸ਼ੀਤਲਾ ਮਾਤਾ ਮੰਦਿਰ ਮੱਥਾ ਟੇਕਣ ਜਾ ਰਹੇ ਹਾਂ। ਮੈਂ 15 ਸਾਲਾਂ ਬਾਅਦ ਇੱਥੇ ਆਈ ਹਾਂ ਔਰ ਮੈਂ ਰਸਤਾ ਭੁੱਲ ਗਈ।
ਇੱਥੋਂ ਦਾ। ਵੈਸੇ ਤਕਰੀਬਨ ਮੈਨੂੰ ਯਾਦ ਸੀਗਾ ਕਿ ਮੈਨੂੰ ਇਹ ਸੀ ਕਿ ਬੱਸ ਜਿੱਥੋਂ ਉਤਾਰਦੀ ਉੱਥੇ ਹੀ ਆ, ਬਟ ਫਿਰ ਵੀ ਅਸੀਂ ਕਨਫਿਊਜ਼ ਹੋ ਗਈਆਂ ਥੋੜ੍ਹਾ ਜਿਹਾ। ਸੋ ਹੁਣ ਸਾਨੂੰ ਫਰੰਟ ਵਾਲਾ ਰਸਤਾ ਅਸੀਂ ਜਾਂਦੀ ਵਾਰੀ ਸ਼ੋਅ ਕਰਾਂਗੇ, ਅਸੀਂ ਬੈਕ ਵਾਲਾ ਰਸਤਾ ਆ, ਬੈਕ ਵਾਲਾ ਰਸਤਾ ਤੋਂ ਅਸੀਂ ਚੜ੍ਹਾਈ ਕਰਨ ਲੱਗੇ ਆ। ਜੈ ਮਾਤਾ ਦੀ, ਜੈ ਸ਼ੀਤਲਾ ਮਾਤਾ। ਸੋ ਅਸੀਂ ਬੈਕ ਸਾਈਡ ਤੋਂ ਮਾਤਾ ਦੇ ਮੰਦਿਰ ਜਾ ਰਹੇ ਹਾਂ ਤੇ ਉਹ ਤੁਹਾਨੂੰ ਦਿਖਾ ਰਹੇ ਹਾਂ ਵਿਊ। ਜੈ ਮਾਤਾ ਦੀ। ਸ਼ੀਤਲਾ ਮਾਤਾ ਮੰਦਿਰ, ਜੈ ਮਾਤਾ ਦੀ, ਜੈ ਮੇਰੀ ਮਾਤਾ ਰਾਣੀ। ਅੱਜ ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਆਉਂਦੇ ਹੁੰਦੇ ਸੀ ਤਾਂ ਇੱਥੇ ਇੰਨੀ ਭੀੜ ਹੁੰਦੀ ਸੀ, ਦੁਕਾਨਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ। ਹੁਣ ਸਾਰਾ ਮੰਦਿਰ ਖਾਲੀ ਆ ਔਰ ਇੱਥੇ ਬਿਲਕੁਲ ਵੀ ਭੀੜ ਨਹੀਂ ਹੈਗੀ। ਜਿਹੜੀਆਂ ਵੀ ਸੰਗਤਾਂ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਨੇ, ਅੱਗੋਂ 3-4 ਕਿਲੋਮੀਟਰ ਦੇ ਦੂਰ ਤੇ ਹੀ, ਸਿਰਫ 3-4 ਕਿਲੋਮੀਟਰ ਦੂਰ ਤੇ ਹੀ ਸ਼ੀਤਲਾ ਮਾਤਾ ਮੰਦਿਰ ਆ। ਸੰਗਤਾਂ, ਜੇ ਤੁਸੀਂ ਇੰਨੀ ਦੂਰ ਤੱਕ ਆਉਂਦੇ ਹੋ ਤੇ ਤੁਹਾਨੂੰ ਲੰਘ ਲੈਣ ਦਿਓ, ਕਿਉਂ ਰਸਤਾ ਰੋਕ ਰਹੇ ਹੋ? ਤੇ ਤੁਹਾਨੂੰ ਸ਼ੀਤਲਾ ਮਾਤਾ ਮੰਦਿਰ ਵੀ ਆਉਣਾ ਚਾਹੀਦਾ। ਇੱਥੇ ਵੀ ਆਓ, ਦਰਸ਼ਨ ਕਰੋ ਇੱਕ ਵਾਰੀ ਆ ਕੇ ਜ਼ਰੂਰ। ਜਿੱਥੇ ਹਮੇਸ਼ਾ ਰੌਣਕਾਂ ਲੱਗੀਆਂ ਹੁੰਦੀਆਂ ਸੀ, ਅੱਜ ਉੱਥੇ ਕੁਝ ਵੀ ਨਹੀਂ ਹੈਗਾ। ਜਗ੍ਹਾ ਵੇਖੋ, ਕਿੰਨੀ ਵਧੀਆ ਜਗ੍ਹਾ, ਕਿੰਨੀ ਸੋਹਣੀ ਜਗ੍ਹਾ। ਮਾਤਾ ਰਾਣੀ ਦਾ ਝੂਲਾ ਵੀ ਲੱਗਾ। ਸ਼ੀਤਲਾ ਮਾਤਾ ਮੰਦਿਰ ਦੀ ਵੀ ਮਾਨਤਾ ਓਨੀ ਆ, ਇੱਥੇ ਆਉਣਾ ਚਾਹੀਦਾ ਸੰਗਤਾਂ ਨੂੰ। ਇੱਥੇ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਪਰ ਅੱਜ ਮੈਂ ਹੈਰਾਨ ਹੋ ਗਈ ਵੇਖ ਕੇ ਕਿ ਕੋਈ ਸੰਗਤ ਨਹੀਂ ਇੱਥੇ ਹੈਗੀ। ਇੱਥੇ ਤੱਕ ਕਿ ਜਿੱਥੇ ਇੱਥੇ ਬਾਜ਼ਾਰ ਲੱਗਦੇ ਸੀ, ਉਹ ਵੀ ਸਾਰੇ ਬੰਦ ਆ। ਜੈ ਭੈਰਵ ਬਾਬਾ। ਆ ਵੇਖੋ ਗਾਇਜ਼, ਮੈਡਮ ਜੀ ਆਏ ਨੇ ਘੁੰਮਣ ਤੇ ਕਹਿੰਦੀ ਮੇਰੀ ਤਾਂ ਵਾਹ ਨਹੀਂ ਹੈਗੀ। ਮੈਂ ਕਿਹਾ ਮਾਤਾ ਤੇ ਆਈ ਆ, ਵਾਹ ਨਹੀਂ ਕਹਿਣਾ, ਕਹਿਣਾ ਬਹੁਤ ਹਿੰਮਤ ਆ ਮੇਰੇ 'ਚ। ਤੇ ਜਦੋਂ ਵੀਡੀਓ ਫੋਟੋ ਬਣਾਉਣੀ ਹੁੰਦੀ ਨਾ, ਉਦੋਂ ਮੈਡਮ ਜੀ ਮਿੰਟਾਂ ਮਿੰਟੀ ਕਹਿਣਗੇ, ਮੇਰੀ ਫੋਟੋ ਖਿੱਚ ਦੇ, ਮੇਰੀ ਵੀਡੀਓ ਬਣਾ ਦੇ, ਉਹਨਾਂ ਦੀ ਵਾਹ ਨਹੀਂ ਹੈਗੀ। ਸ਼ੀਤਲਾ ਮਾਤਾ ਦਵਾਰ, ਐਂਟਰ ਗੇਟ। ਆ ਹੈਗਾ ਜੀ ਸ਼ੀਤਲਾ ਮਾਤਾ ਮੰਦਿਰ ਦਾ ਮੁੱਖ ਦਵਾਰ। ਸਾਨੂੰ ਪਤਾ ਨਹੀਂ ਲੱਗਾ ਔਰ ਅਸੀਂ ਚਲੇ ਗਈਆਂ ਬੈਕ ਸਾਈਡ ਤੋਂ। ਮੁੱਖ ਦਵਾਰ ਇਹ ਆ ਜੀ ਸ਼ੀਤਲਾ ਮਾਤਾ ਮੰਦਿਰ ਦਾ। ਜੈ ਮਾਤਾ ਦੀ। ਵੇਟ ਕਰਦੇ ਕਰਦੇ ਅਸੀਂ ਬਣਾਉਣ ਲੱਗੇ ਆਂ ਵਲੌਗ ਤੇ ਮਨਪ੍ਰੀਤ ਕਹਿੰਦੀ ਬਸ ਕਰਨੀ, ਸ਼ੁਕਰ ਇਹਨੇ ਵੀ ਕਹਿਤਾ ਬਸ ਕਰਨੀ, ਵੀਡੀਓ ਨਾ ਬਣਾ, ਨਹੀਂ ਤੇ ਇਹੀ ਕਹਿੰਦੀ ਹੁੰਦੀ ਵੀਡੀਓ ਬਣਾ, ਵੀਡੀਓ ਬਣਾ। ਹੁਣ ਕਹਿੰਦੀ ਬਸ ਕਰਨੀ। ਕਰੀ ਤਾਂ ਚਾ। ਜੈ ਮਾਤਾ ਦੀ। ਆ ਜਾ ਨੀ ਬਸ ਤੇਰੀ ਵੇਟ ਕਰਦੇ ਕਰਦੇ ਮਨਪ੍ਰੀਤ ਨੂੰ ਵਾਸੀਆਂ ਆ ਗਈਆਂ। ਫਾਈਨਲੀ ਕਮ ਸੇ ਕਮ 1-1.5 ਘੰਟੇ ਬਾਅਦ ਸਾਨੂੰ ਬੱਸ ਮਿਲੀ ਆ। 1.5 ਘੰਟਾ ਸਾਨੂੰ ਬੈਠਣਾ ਪਿਆ, ਬੱਸ ਮਿਲੀ। ਹੁਣ ਅਸੀਂ ਜਾ ਰਹੇ ਹਾਂ ਵਾਪਸ। ਬੱਸ 'ਚ ਬੈਠ ਗਏ ਹਾਂ, ਚਿੰਤਪੁਰਨੀ ਜਾ ਰਹੇ ਹਾਂ ਤੇ ਥੋੜ੍ਹੀ ਦੇਰ ਰੈਸਟ ਕਰਾਂਗੇ, ਫਿਰ ਅਸੀਂ ਜਾਵਾਂਗੇ ਚਿੰਤਪੁਰਨੀ ਮਾਤਾ ਦੇ ਮੱਥਾ ਟੇਕਣ ਵੀ ਸਵੇਰੇ ਅਸੀਂ ਵਾਪਸ ਘਰ ਕੀ ਆਵਾਂਗੇ। ਇਸਨੇ ਉਤਾਰਤਾ, ਅਸੀਂ ਹੁਣ ਤੁਰ ਕੇ ਜਾ ਰਹੇ ਹਾਂ, ਅਬ ਧਰਮਸ਼ਾਲਾ ਤੱਕ ਪਹੁੰਚਦੇ ਹਾਂ।
ਮੈਂ ਤਾਂ ਥੱਕੀ ਪਈ।
ਤੇ ਲੱਤਾਂ ਕੀ ਕਰਦੀਆਂ ਪਈਆਂ?
ਭੂਆ ਭੂਆ।
ਅਸੀਂ ਜਾ ਰਹੇ ਹਾਂ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ। ਪਹਿਲਾਂ ਸਾਨੂੰ ਖੁੱਲ੍ਹੇ ਦਰਸ਼ਨ ਹੋਏ, ਪਰ ਅੱਜ ਕਾਫੀ ਭੀੜ ਆ। ਆਰਤੀ ਕਰਕੇ ਨਾ, ਮਤਲਬ ਲੇਟ ਹੋ ਗਏ ਅਸੀਂ। ਆਰਤੀ ਕਰਕੇ ਬਹੁਤ ਜ਼ਿਆਦਾ ਭੀੜ ਆ। ਇਸ ਟਾਈਮ ਤੇ ਲਾਈਨ 'ਚ ਲੱਗੇ ਹੋਏ ਔਰ ਜਾ ਰਹੇ ਦਰਸ਼ਨ ਵਾਸਤੇ ਮਾਤਾ ਜੀ ਦੇ। ਜੈ ਮਾਤਾ ਦੀ। ਰਾਤਰੀ ਦਰਸ਼ਨ ਮਾਤਾ ਚਿੰਤਪੁਰਨੀ ਜੀ। ਜੈ ਮਾਤਾ ਦੀ। ਮਾਤਾ ਰਾਣੀ ਦਾ ਬਾਜ਼ਾਰ। ਰਾਤ ਨੂੰ ਦਰਸ਼ਨ ਕਰਕੇ ਆਏ ਆ ਮਾਤਾ ਰਾਣੀ ਦੇ ਅਸੀਂ। ਤੇ ਹੁਣ ਅਸੀਂ ਚੱਲੇ ਆ ਰੂਮ ਦੇ ਵਿੱਚ, ਫਿਰ ਜਾ ਕੇ ਸੋਵਾਂਗੇ। ਹੈਲੋ एवਰੀਵਨ, ਅਸੀਂ ਪਹੁੰਚੇ ਹਾਂ ਹੋਟਲ ਤੇ ਰੋਟੀ ਖਾਣ ਵਾਸਤੇ ਤੇ ਅਸੀਂ ਨਾ ਭਈਆ ਨੂੰ ਪੁੱਛਿਆ ਕਿ ਦਹੀਂ ਮਿਲ ਜਾਏਗਾ? ਕਹਿੰਦਾ ਦਹੀਂ ਪਲੇਨ 60 ਰੁਪਏ ਦਾ। ਤੇ ਮੈਂ ਕਿਹਾ ਰਾਇਤਾ? ਉਹ ਤਾਂ 80 ਰੁਪਏ ਦਾ। ਨਹੀਂ ਵੀ ਸਾਡੀ ਇੰਨੀ ਔਕਾਤ ਹੈ ਨਹੀਂ ਵੀ ਅਸੀਂ 80 ਰੁਪਏ ਦਹੀਂ ਖਾ ਲਈਏ। ਸਾਰਾ ਦਿਨ ਟੁੱਟਦੀਆਂ ਭੱਜਦੀਆਂ ਰਹਿੰਦੀਆਂ, ਕਮਾਉਣੀਆਂ ਤੇ 80 ਰੁਪਏ ਦਾ ਦਹੀਂ ਨਹੀਂ ਅਸੀਂ ਖਾ ਸਕਦੀਆਂ। ਸਾਡੀਆਂ ਸ਼ਕਲਾਂ ਤੇ ਲੱਗਦਾ ਲਿਖਿਆ ਪਿਆ ਵੀ ਅਸੀਂ 80 ਰੁਪਏ ਦਹੀਂ ਨਹੀਂ ਖਾ ਸਕਦੀਆਂ? ਦੱਸ ਜੇ ਕੀ ਹੋ ਗਿਆ, ਸਵੇਰ ਦੀਆਂ ਤੁਰੀਆਂ ਫਿਰਦੀਆਂ, ਦਰਸ਼ਨ ਕਰਦੀਆਂ ਮਾਤਾ ਰਾਣੀ ਦੇ, ਥੱਕ ਗਈਆਂ ਅਸੀਂ। ਸਾਡੀ ਸ਼ਕਲ ਥੱਕੀ ਆ, ਸਾਡੇ ਕੱਪੜੇ ਰੁਲੇ ਪਏ ਆ। ਇਹਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਖਾ ਨਹੀਂ ਸਕਦੇ ਹੈਂ। ਲੋਕ ਹੈਰਾਨ ਜਿਹੇ ਹੁੰਦੇ ਪਏ ਤਾਂ ਸਾਡੇ ਮੂੰਹ ਤੇ ਲਿਖਿਆ। ਦੇਖੋ, ਮਨਪ੍ਰੀਤ ਦੇ ਮੂੰਹ ਤੇ ਲਿਖਿਆ ਵੀ ਮਨਪ੍ਰੀਤ 80 ਰੁਪਏ ਦਾ ਦਹੀਂ ਨਹੀਂ ਖਾ ਸਕਦੀ। ਦੱਸੀ ਮਨਪ੍ਰੀਤ, ਤੇ ਮੇਰੇ ਮੂੰਹ ਤੇ?
ਨਾ, ਤੇਰੇ ਮੂੰਹ ਤੇ ਲਿਖਿਆ, ਮੇਰੇ ਮੂੰਹ ਤੇ ਲਿਖਿਆ
ਹੈਂ? ਭਈਆ ਕਹਿੰਦਾ ਪਕੌੜੀਆਂ ਵਾਲਾ ਰਾਇਤਾ 80 ਰੁਪਏ ਦਾ, ਦੂਜਾ 60 ਰੁਪਏ ਦਾ। ਕਮਾਲ, ਅਸੀਂ ਖਾ ਨਹੀਂ ਸਕਦੇ?
ਅਸੀਂ ਤਾਂ ਲੋਕਾਂ ਨੂੰ
ਸਾਰਾ ਸਾਰਾ ਦਿਨ ਅਸੀਂ ਵਲੌਗ ਬਣਾਉਂਦੀਆਂ ਮਰਦੀਆਂ, ਪੈਸੇ ਕਮਾਉਂਦੀਆਂ। ਵੀ ਕੀ ਹੋ ਗਿਆ ਜੇ ਅਸੀਂ ਸਫ਼ਰ ਤੇ ਆਈਆਂ ਵਾਂ, ਸਾਡੇ ਕੱਪੜੇ ਉਹੋ ਜਿਹੇ ਨਹੀਂ ਪਾਏ ਹੋਏ ਹੈਗੇ। ਕੋਈ ਨਹੀਂ, ਅਸੀਂ ਮਾਤਾ ਤੇ ਆਈਆਂ ਸੀ, ਅਸੀਂ ਤਾਂ ਸਾਦੀਆਂ ਜਿਹੀਆਂ ਬਣ ਕੇ ਆ ਗਈਆਂ, ਸਿੰਪਲ ਜਿਹੀਆਂ। ਅਸੀਂ ਥੱਕੀਆਂ ਪਈਆਂ, ਖਾਣਾ ਖਾ ਕੇ, ਚਾਹ ਪੀ ਕੇ ਆਪਣੇ ਰੂਮ 'ਚ ਆ ਗਈਆਂ ਤੇ ਹੁਣ ਅਸੀਂ ਲੱਗੀਆਂ ਸੌਣ। ਤੇਰਾ ਟੁੰਟਣਾ ਬੰਦ ਕਰਦੀ, ਹੁਣ ਸੌਣਾ ਆਪਾਂ, ਇਹ ਨਹੀਂ ਚੱਲਣਾ ਚਾਹੀਦਾ। ਜੇ ਚੱਲਿਆ ਤੇ ਫਿਰ ਵੇਖੀਂ ਮੈਂ ਫੜ ਕੇ ਸਵਿਚ ਆਫ ਕਰ ਦੇਣਾ ਈ। ਹੁਣ ਅਸੀਂ ਸੌਣ ਲੱਗੇ ਤਾਂ ਫੋਨ ਨੇ ਨਹੀਂ ਸੌਣ ਦੇਣਾ ਮੈਨੂੰ। ਮੈਨੂੰ ਨੀਂਦ ਬਹੁਤ ਆਈ ਹੈ। ਸਵੇਰੇ ਅਸੀਂ ਉੱਠਣਾ ਵਾ, ਮੈਂ 3:30 ਉਠਾਉਣਾ, 4 ਵਜੇ, 4:30 ਤੱਕ ਆਪਾਂ ਚਾਹ ਵਗੈਰਾ ਪੀ ਕੇ ਚੱਲ ਪਾਂਗੇ ਤੇ 5:15 ਆਪਣੀ ਬੱਸ ਚੱਲ ਪੈਣੀ ਹੈ। ਜੈ ਮਾਤਾ ਦੀ ਸਾਰਿਆਂ ਨੂੰ। ਬਹੁਤ ਇੰਜੋਏ ਕੀਤਾ, ਮੱਥਾ ਵੀ ਆਰਾਮ ਨਾਲ ਟੇਕਿਆ, ਮਾਤਾ ਰਾਣੀ ਦੇ ਦਰਸ਼ਨ ਬਹੁਤ ਵਧੀਆ ਹੋ ਗਏ ਆ। ਜਿਨ੍ਹਾਂ ਨੇ ਵੀ ਆਉਣਾ ਆ, ਉਹ ਮੇਰਾ ਵਲੌਗ ਜ਼ਰੂਰ ਵੇਖਿਆ ਜੇ, ਤੁਹਾਨੂੰ ਪਤਾ ਲੱਗ ਜਾਊ। ਬੱਸ ਤੇ ਆਉਣ ਵਾਲੀਆਂ ਭੈਣਾਂ ਵਾਸਤੇ ਵੀ, ਗੱਡੀ ਤੇ ਤਾਂ ਚਲੋ ਪਤਾ ਹੀ ਆ। ਮੈਂ ਬੱਸ ਤੇ ਬੜੇ ਚਿਰ ਬਾਅਦ ਆਈ ਹਾਂ, ਮੈਂ ਆਪਣੇ ਫਾਦਰ ਸਾਹਿਬ ਨਾਲ ਆਈ ਸੀ, ਸੋ ਮੈਂ ਬਹੁਤ ਟਾਈਮ ਬਾਅਦ ਆਈ ਹਾਂ। ਤੇ ਹੁਣ ਅਸੀਂ ਖੂਬ ਇੰਜੋਏ ਕੀਤਾ, ਦਰਸ਼ਨ ਕੀਤੇ। ਹੁਣ ਮੈਂ ਇਕੱਲੀ ਆ ਸਕਦੀ, ਮਤਲਬ ਮੈਨੂੰ ਕੌਨਫੀਡੈਂਸ ਆ ਕਿ ਮੈਂ ਇਕੱਲੀ ਆ ਸਕਦੀ ਹਾਂ। ਸੋ ਸਾਰੇ ਜਣੇ ਆਇਓ, ਜਿਹੜੇ ਜਿਹੜੇ ਵੀ ਆਉਣਾ ਚਾਹੁੰਦੇ ਨੇ। ਜੈ ਮਾਤਾ ਦੀ, ਗੁੱਡ ਨਾਈਟ, ਸੌਂ ਜਾਓ ਸਾਰੇ ਜਣੇ, ਮਿਲਦੇ ਹਾਂ ਸਵੇਰੇ। ਤੇ ਇਸ ਵਲੌਗ the and ਕਰਕੇ ਇਹਦਾ ਅਸੀਂ ਐਡਿਟ ਕਰਕੇ ਸਵੇਰੇ ਪਾਉਣੇ ਆ। ਤੇ ਬਾਕੀ ਸਵੇਰ ਦਾ ਵਲੌਗ ਘਰ ਜਾਂਦਾ ਜ਼ਰੂਰ ਬਣਾਵਾਂਗੇ ਕਿ ਘਰ ਦਾ ਮਾਹੌਲ ਕਿੱਦਾਂ ਹੁੰਦਾ, ਪਰ ਹਿੰਮਤ ਨਹੀਂ ਹੈਗੀ ਸਵੇਰੇ ਇੱਕ ਵਾਰੀ। ਜੈ ਮਾਤਾ ਦੀ।